ਇਹ ਸੰਗਰੂਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਜਿੱਥੇ ਕਿ ਅਸੀਂ ਇੱਕ ਕੋਰੀਅਰ ਕੰਪਨੀਜ਼ ਨੂੰ ਟਾਰਗੇਟ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ ਸਾਡੀ ਟੀਮ ਨੇ ਬੜੇ ਹੀ ਮਿਹਨਤ ਨਾਲ ਬੜੇ ਐਫਰਟ ਨਾਲ ਇਸ ਗਿਰੋਹ ਤੇ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਅਰੈਸਟ ਕੀਤਾ ਜਿਸ ਦੇ ਨਾਲ ਸਾਡੀ ਦੋ ਵਾਰਦਾਤਾਂ ਟ੍ਰੇਸ ਹੋਈਆਂ ਨੇ ਜਿਹੜੀ 195 ਨੰਬਰ ਐਫਆਈਆਰ ਹੋਈ ਸੀ ਪਿਛਲੇ ਮਹੀਨੇ ਥਾਣਾ ਸਿਟੀ ਸੰਗਰੂਰ ਦੇ ਵਿੱਚ ਤੇ 202 ਨੰਬਰ ਹੋਈ ਸੀ ਥਾਣਾ ਭਵਾਨੀਗੜ ਦੇ ਵਿੱਚ ਪਿਛਲੇ ਮਹੀਨੇ ਇਨਾਂ ਦੇ ਅਰੈਸਟ ਤੋਂ ਬਾਅਦ ਸਰਲਵਾ ਚੱਲਿਆ ਹੈਗਾ ਕਿ ਇਸ ਵਾਲੇ ਗਿਰੋਹ ਨੇ ਵਾਰਦਾਤਾਂ ਕੀਤੀਆਂ ਹੈਗੀਆਂ ਹੁਸ਼ਿਆਰਪੁਰ ਰੂਪਨਗਰ ਮਟਿਆਲਾ ਤੇ ਮਲੇਰਕੋਟਲਾ ਪੰਜਾਬ ਦੇ ਵਿੱਚ ਅਤੇ ਅੰਬਾਲਾ ਤੇ ਯਮੁਨਾ ਨਗਰ ਹਰਿਆਣਾ ਦੇ ਵਿੱਚ ਇਹ ਇੰਟਰ ਸਟੇਟ ਗੈਂਗ ਦੇ ਤਿੰਨ ਮੈਂਬਰ ਨੇ ਜਿਹੜੇ ਤਿੰਨ ਨੂੰ ਅਰੈਸਟ ਕੀਤੇ ਗਏ ਨੇ ਉਹਨਾਂ ਵਿੱਚੋਂ ਹੈ ਅਜੇ ਕੁਮਾਰ ਅਮਿਤ ਸ਼ਰਮਾ ਤੇ ਸੁਨੀਲ ਕੁਮਾਰ ਜਿਹੜੇ ਅਜੇ ਕੁਮਾਰ ਤੇ ਸੁਨੀਲ ਕੁਮਾਰ ਨੇ ਇਹ ਪਤੀ 33 ਸਾਲ ਦੀ ਉਮਰ ਦੇ ਨੇ ਤੇ ਇਹ ਮੁਹਾਲੀ ਦੇ ਰਹਿਣ ਵਾਲੇ ਨੇ ਜਿਹੜਾ ਸੁਨੀਲ ਕੁਮਾਰ ਹੈ ਇਹ 36 ਸਾਲ ਦਾ ਹੈ ਤੇ ਇਹ ਫਟੇਗੜ ਸਾਹਿਬ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਪਹਿਲਾ ਤੋਂ ਅਜੇ ਕੁਮਾਰ ਨੇ ਇੱਕ ਕਾਨੂੰਨ ਜੋ ਸਰਦਨਾ ਹੈ ਇਸ ਵਿਰੋਧਾ ਉਸ ਦੇ ਖਿਲਾਫ ਚਾਰ ਮੁਕਦਮੇ ਦਰਜ ਨੇ ਤੇ ਜਿਹੜਾ ਸੁਨੀਲ ਉਹ ਜਿਹੜਾ ਅਮਿਤ ਸ਼ਰਮਾ ਹੈ ਉਸ ਦੇ ਖਿਲਾਫ ਤਿੰਨ ਮੁਕਦਮੇ ਦਰਜ ਨੇ ਜੋ ਫਟੇਗੜ ਸਾਹਿਬ ਦਾ ਰਹਿਣ ਵਾਲਾ ਹੈ ਇਹਨਾਂ ਤੋਂ ਤਫਤੀਸ਼ ਦੇ ਦੌਰਾਨ ਹੁਣ ਤੱਕ 1 ਲੱਖ ਰੁਪਏ ਇੱਕ ਪਲਸਰ ਮੋਟਰਸਾਈਕਲ ਅਤੇ ਪੌਜ਼ਾਰਾਂ ਦੀ ਰਿਕਵਰੀ ਹੋਈ ਹੈ। ਉਹਨਾਂ ਇਹਨਾਂ ਦੀ ਅਰੈਸਟ ਜੋ ਬਾਅਦ ਤੋਂ ਬਾਅਦ ਅਸੀਂ ਬਾਕੀ ਜ਼ਿਲ੍ਹਿਆਂ ਨੂੰ ਇਨਫੋਰਮ ਕਰਾਂਗੇ ਕਿ ਇਹ ਉਹ ਆਪਣੇ ਮੁਕਦਮਿਆਂ ਵਿੱਚ ਇਹਨਾਂ ਦੀ ਅਰੈਸਟ ਪਾਲਣ। ਪਲੱਸ ਅਸੀਂ ਇਹ ਵੀ ਹੋਰ ਤਫਤੀਸ਼ ਕਰਾਂਗੇ ਕਿ ਇਹਨਾਂ ਤੋਂ ਹੋਰ ਵੀ ਕਵਰੀ ਹੋਵੇ। ਅਗਰ ਇਹਨਾਂ ਨੇ ਹੋਰ ਵੀ ਕੋਈ ਬਾਤਾਂ ਕੀਤੀ ਹੋਵੇ ਤਾਂ ਉਸ ਦੇ ਬਾਰੇ ਵੀ ਸਾਨੂੰ ਪਤਾ ਚੱਲੇ। ਇਸ ਵੱਡੀ ਸਫਲਤਾ ਦੇ ਕਾਰਨ ਜਿਹੜਾ ਇਹ ਰੋਜ਼ ਮਰਰਾ ਦੇ ਚੋਰੀਆਂ ਠੱਗੀਆਂ ਦੇ ਮਾਮਲੇ ਸਾਹਮਣੇ ਆ ਰਹੇ ਉਸ ਤੇ ਨਖ ਪੈਂਦਾ ਇੱਕ ਗਰੂਪ ਉੱਲਜਵਟਾ ਹੋ। ਹਾਂ ਕਰਦੇ ਨੇ ਇਸ ਤਰ੍ਹਾਂ ਕਿ ਜਿਹੜੇ ਕੋਰੀਅਨ ਕੰਪਨੀਆਂ ਨੇ ਜਪਾਨੀ ਟੈਕਨਾਲੋਜੀ ਕਿਸ ਤਰੀਕੇ ਦਾ ਪਲਾਨ ਬਣਾਇਆ ਤੇ ਉਹਨਾਂ ਦਾ ਮਕਸਦ ਇਹਨਾਂ ਦਾ ਫੋਕਸ ਇਹ ਸੀਗਾ ਜੀ ਕਿ ਜਿਹੜੀ ਕੋਰੀਅਨ ਕੰਪਨੀਆਂ ਹੈ ਪਹਿਲਾਂ ਇਸ ਦੇ ਬਾਰੇ ਸਟੱਡੀ ਕਰਕੇ ਇਨਫੋਰਮੇਸ਼ਨ ਗੈਦਰ ਕਰਕੇ ਫਿਰ ਇਹ ਉਹਨਾਂ ਨੂੰ ਅਡਾਪਟ ਕਰਦੀ ਸੀ ਤੇ ਉਹਨਾਂ ਤੇ ਜੋ ਵੀ ਇਹਨਾਂ ਨੂੰ ਰਿਪਬਲਿਕ ਰੀਸੀਵ ਪਹੁੰਚਦੀ ਸੀ ਚੋਰੀ ਕਰਦੇ ਨਹੀਂ ਜੀ ਜਿਹੜੇ ਕੋਈ ਵੀ ਕੈਸ਼ ਜਾਂ ਕੋਈ ਉਹਨਾਂ ਦਾ ਮੋਨਿਟਰੀ ਵੈਲਿਊ ਦੀ ਜੋ ਚੀਜ਼ ਮਿਲ ਜਾਏ ਉਹ ਚੀਜ਼ ਚੱਕਦੇ ਸੀ ਇਹਨਾਂ ਤੋਂ ਪਹਿਲਾਂ ਵੀ ਕੋਈ ਪਰਚੇ ਕਰਦੀ ਹੈ ਇਹਨਾਂ ਤੇ ਹਾਂਜੀ ਜਿਹੜਾ ਅਜੇ ਕੁਮਾਰ ਸਰਗਨਾ ਹੈ ਉਸ ਤੇ ਚਾਰ ਮੁਕੱਦਮੇ ਪਹਿਲਾਂ ਤੋਂ ਦਰਜ ਨੇ ਜਿਹੜਾ ਅਮਿਤ ਸ਼ਰਮਾ ਹੈ ਉਸਤੇ ਤਿੰਨ ਮੁਕਦਮੇ ਨੇ ਜਿਨ੍ਹਾਂ ਵਿੱਚੋਂ ਇੱਕ ਮੁਕਦਮਾ ਬਰਨਾਲੇ ਜ਼ਿਲ੍ਹੇ ਦਾ ਹੈ ਤੇ ਦੋ ਮੁਕਦਮੇ ਮੁਹੱਲੀ ਜ਼ਿਲ੍ਹੇ ਦੇ ਨੇ ਸਰ ਆਮ ਤੌਰ ਤੇ ਇਹ ਨਿਸ਼ਾਨਾ ਬਣਉਂਦੇ ਨੇ ਜ਼ਿਲ੍ਹੇ ਸਰ ਇਹਨਾਂ ਦਾ ਬੇਸਿਕਲੀ ਫੋਕਸ ਸੀ ਕਿ ਉੱਥੇ ਇਹਨਾਂ ਨੂੰ ਜੋ ਇਹਨਾਂ ਦੇ ਕਹਿਣ ਦੇ ਮੁਤਾਬਿਕ ਕੇਸ ਹੁੰਦਾ ਸੀ ਕਿ ਸ਼ਾਇਦ ਉੱਥੋਂ ਜ਼ਿਆਦਾ ਪੈਸੇ ਮਿਲ ਸਕਣ ਪਰ ਇਹ ਹਮੇਸ਼ਾ ਕੇਸ ਨਹੀਂ ਹੁੰਦਾ ਸੀ ਕਈ ਵਾਰ ਕੁਝ ਮਿਲ ਵੀ ਜਾਂਦਾ ਸੀ ਤੇ ਕਈ ਵਾਰ ਕਈ ਵਾਰ ਜ਼ਿਆਦਾ ਵੀ ਮਿਲ ਜਾਂਦਾ ਸੀ ਕਈ ਵਾਰ ਬਿਲਕੁਲ ਵੀ ਨਹੀਂ ਮਿਲਦਾ ਸੀ ਤਾਂ ਕੋਈ ਤਾਂ ਛੁੱਟੀ ਹੋ ਗਈ ਜੀ ਕਿਵੇਂ ਜੀ ਜੀ ਅਜੀਤ ਕੁਮਾਰ ਨੇ ਜਿਹੜੇ ਮਕੈਨੀਕਲ ਇੰਜੀਨੀਅਰ ਨੇ ਮਤਲਬ ਬੇਜ਼ਗਾਰੀ ਤੁਹਾਨੂੰ ਲੱਗਦਾਗਾ ਕਿ ਇਸਲੇ ਚ ਮੁਸਲੇ ਚ ਹੁੰਦਾ ਨਹੀਂ ਜੀ ਬੇਸਿਕਲੀ ਤਾਂ ਇਹਨਾਂ ਦੇ ਚ ਇਹ ਹੈ ਕਿ ਇਹਨਾਂ ਨੇ ਤਿੰਨਾਂ ਨੇ ਆਪਸ ਵਿੱਚ ਮਿਲ ਕੇ ਆਸਾਨੀ ਨਾਲ ਪੈਸੇ ਕਮਾਣ ਦੇ ਵਿਚਾਰ ਨਾਲ ਇਹ ਵਰਦਾਤ ਨੂੰ ਇੰਜਾਮ ਦਿੱਤਾ ਜੀ ਜੀ ਸਰ ਇਹਨਾਂ ਦੇ ਨਾਲ ਸਰ ਹੋਰ ਵੀ ਬੰਦੇ ਨਾਲ ਹੋ ਸਕਦੇ ਨੇ ਇਸ ਗਰੁੱਪ ਦੇ ਵਿੱਚ ਜੀ ਇਹ ਤਿੰਨ ਮੈਂਬਰ ਹੀ ਹੈਗੇ ਜਿਹੜੇ ਸਿਰਜਣਾ ਹੈਗੇ ਅਜੀਤ ਕੁਮਾਰ ਨਾਲ ਦੋ ਮੈਂਬਰ ਹੋਰ ਸੀਗੇ ਤੇ ਇਹਨਾਂ ਦੇ ਵਿੱਚ ਇਹ ਜ਼ਰੂਰ ਹੋ ਸਕਦਾ ਹੈ ਕਿ ਹੋਰ ਵੀ ਇਹਨਾਂ ਨੇ ਵਰਦਾਤਾਂ ਕੀਤੀਆਂ ਹੋਣ ਹਲੇ ਸਾਡੇ ਸਾਹਮਣੇ ਇਹ 8 ਮੁਕਦਮੇ ਆਏ ਨੇ ਅਸੀਂ ਹੋਰ ਤਫतीश ਕਰਕੇ ਇਹਨਾਂ ਦੇ ਬਾਰੇ ਜੋ ਵੀ ਹੋਰ ਉਮ ਇਨਵੈਸਟੀਗੇਸ਼ਨ ਵਿੱਚ ਰਿਕਾਰਡ ਸਾਹਮਣੇ ਆਇਆ ਹੈਗਾ ਉਸ ਦੇ ਮੁਤਾਬਿਕ ਅੱਗੇ ਕਾਰਵਾਈ ਕਰਾਂਗੇ ਇਹ ਬੰਦੇ ਵੱਧ ਵੀ ਸਕਦੇ ਨਹੀਂ ਨਹੀਂ ਜੀ ਹਲੇ ਤੱਕ ਇਹ ਮੈਂਬਰ ਤੇ ਨਹੀਂ ਹੈਗੇ ਔਰ ਔਰ ਹੋਣੇ ਤਾਂ ਵੀ ਤਫਤੀਸ਼ ਤੋਂ ਲੱਗਦਾ ਹੈ ਕਿ ਇਹ ਤਿੰਨ ਹੀ ਸੀ ਜੋ ਇਹ ਵਾਰਦਾਤਾਂ ਨੂੰ ਇੰਜਾਮ ਦੇ ਰਹੇ ਸੀਗੇ ਤਾਂ ਕਿੰਨਾ ਕੈਸ਼ ਜਿਹੜਾ ਇਹਨਾਂ ਨੇ ਲੁੱਟਿਆ ਕਿਉਂਕਿ 3 ਲੱਖ ਰੁਪਏ ਦਾ ਸੀ ਜੇ ਇਹਨਾਂ ਸਾਰੇ ਵਾਰਦਾਤਾਂ ਮੰਨ ਲੀਏ ਤਾਂ ਕੈਸੀ ਬੰਦੇ ਬੁੜੇ ਕਿਤੋਂ ਕਿਤੋਂ ਕਿੰਨਾ ਕਿੰਨਾ ਲੁੱਟਿਆ ਉਹ ਮਤਲਬ ਕਿਹਨਾ ਕੈਸ਼ ਇਹਨਾਂ ਨੇ ਨਹੀਂ ਹੋਰ ਇਹ ਤਫਤੀਸ਼ ਚੱਲ ਰਹੀ ਹੈ ਰਿਕਵਰੀ ਜਿਹੜੀ ਆ ਉਹ 1 ਲੱਖ ਰੁਪਏ ਦੀ ਹੋਈ ਹੈ ਅਜੇ ਤੱਕ ਕੈਸ਼ ਨਹੀਂ ਪਤਾ ਲੱਗੇ ਜਿਹੜੀ ਸੰਗਰੂਪ ਤੋਂ ਗੁਰਵਿੰਦਰ ਸਿੰਘ ਦਾ ਕੀ ਹੋ ਰਿਹਾ ਜੀ ਅਰੈਸਟ ਹੋ ਗਿਆ ਉਹ ਜੀ ਉਹ ਜਿਹੜਾ ਗੁਰਵਿੰਦਰ ਸਿੰਘ ਹੈਗਾ ਉਸ ਦਾ ਹਲੇ ਅਸੀਂ ਜੋ ਇੱਕ ਵਾਰ ਇਹਨਾਂ ਦੀ ਅਰੈਸਟ ਹੋ ਜਾਈਗੀ ਉਸ ਤੇ ਸਾਡੀ ਟੀਮ ਵਰਕ ਕਰ ਰਹੀ ਹੈ ਉਸ ਤੇ ਬਾਅਦ ਸਾਨੂੰ ਹੋਰ ਕਲੈਰਿਟੀ ਹੋਏਗੀ ਅਸੀਂ ਤੁਹਾਨੂੰ ਬਰੀਫ ਕਰ ਪਾਵਾਂਗੇ ਜੋ ਫੜੇ ਤਿੰਨ ਤਿੰਨ ਉਹ ਤੋਂ ਵਿੱਚ ਹੁੰਸ ਬਟ ਇੱਕ ਹੋਰ ਵੀ ਅਕਿਊਜ਼ ਹੈਗਾ ਜੀ ਤਿੰਨ ਫੜੇ ਲਾ ठीक ਸਰ ਉਹਨਾਂ ਨੂੰ ਇੱਕ ਸ਼ਾਰਟ ਲੱਗੇ ਬੱਚੇ ਹਾਂਜੀ ਸ਼ਾਰਟ ਕਿਉਂਕਿ ਚੋਰੀ ਨੂੰ ਲੈ ਕੇ ਜੋ ਪ੍ਰੈਸ और ਮੀਡੀਆ ਚ ਆ ਰਿਹਾ ਵਾਰ ਵਾਰ ਤਾਂ ਸਭ ਡੇਲੀ ਮਾਰਨਿੰਗ ਪਹਿਲਾਂ 7 ਵਜੇ ਸੇ ਚੀਜ਼ ਦੀ ਹੁੰਦੀ ਆ ਵੀ ਬਰੀਫਿੰਗ ਕੀ ਇਹਨਾਂ ਬਾਰੇ ਆਪਾਂ ਕੀ ਕਰ ਰਹੇ ਹਾਂ ਤਾਂ ਜਦੋਂ ਅਸੀਂ ਹਾਰਡਵਰਕ ਕੀਤਾ ਆਪਣੇ ਨਹੀਂ ਉਸ ਦੇ ਬਾਰੇ ਹੁaryana ਜਿਹੜਾ ਸਰਪਨਾ ਰੈਕਿਵਿਗਰਾ ਕਰਦੇ ਸੀ ਕਿ ਕਿਸ ਤਰ੍ਹਾਂ ਦੀ ਪਹਿਲਾਂ ਜੀ ਇਹ ਕਰਕੇ ਆਪਣਾ ਸਟੱਡੀ ਕਰਕੇ ਟਾਰਗੇਟ ਦੇ ਬਗੈਨਾ ਮੇ ਜਿਹੜਾ ਕਿਹਾ ਸੁਧੋ ਹਲਕਾਰ ਮੈਂ ਚਾਹੀ ਰਹੀ ਸੀ ਕਿ ਕਿਸੇ ਦਾ ਕਿ ਪਾਰਟਿਕੂਲਰ ਕਦੇ ਕਿਤੇ ਇਹਨਾਂ ਨੂੰ ਘੱਟ ਵੀ ਮਿਲ ਜਾਂਦਾ ਸੀ ਕਈ ਵਾਰ ਤੇ ਇਹਨਾਂ ਨੂੰ ਵੱਧ ਪੈਸੇ ਮਿਲ ਜਾਂਦੇ ਨਾ ਨਾ ਦੋ ਜੀ ਹੁਨੇ ਇਨੀਸ਼ੀਅਲੀ ਹੋਈ ਹੈ ਕਿਉਂਕਿ ਇੱਕਦਮ ਤੌਗਰ ਜੇ ਤੁਸੀਂ ਦੇਖੋਗੇ ਜਿਹੜਾ ਪੈਸਾ ਹੈਗਾ ਉਹਨੂੰ ਤਾਂ ਭਾਵੇਂ ਕਹਿੰਦੇ ਜੀ ਕਿ ਕੁਝ ਵੀ ਰਿਕਵਰੀ ਨਾ ਹੁੰਦੀ ਬਟ ਉਹ ਵੀ ਟ੍ਰੇਸ ਕਰਕੇ ਇਨਾਂ ਨਾਲ ਇੱਕ ਦਾਖਲ ਹੁੰਦੇ ਸੀ ਦੁਕਾਨਾ ਦੇ ਵਿੱਚ ਇੱਕ ਕੂਰੀਅਰ ਸ਼ਾਪ ਦੇ ਵਿੱਚ ਇਹਨਾਂ ਦੇ ਵਿੱਚ ਇਹ ਮੁੱਖ ਸਰਗਨਾ ਹੈ ਕਿਹੜਾ ਇਹਨਾਂ ਦਾ ਅਜੀਤ ਕੁਮਾਰ ਜੀ ਦੀ ਉਮਰ ਕਮੀ ਸੀ ਸਿਰਫ ਆਪਸੇ ਸੰਪਰਕ ਕੀ ਮੈਂ ਇੱਕ ਦੋ ਬੰਦੇ ਤਾਂ ਮੋਹਲੀ ਦੇ ਰਹਿਣ ਵਾਲੇ ਇੱਕ ਫਟੇਕੜ ਸਾਧਾਰੇ ਵਾਲਾ ਹੈਗਾ ਤੇ ਤਿੰਨੋਂ ਤਿੰਨਾਂ ਨੂੰ ਪਿੱਛੇ ਕੋਈ ਪੂਜਰ ਨੋਂ ਦੇ ਤੇ ਇਹਨਾਂ ਨੇ ਸੈੱਟ ਕੀਤਾ ਕਿ ਇਹ ਇਸ ਪਾਰਾ ਤੋਂ ਕਰਕੇ 2025 ਤੋਂ